ਕਰੋ, ਕਰੋ, ਪਹਿਲਾਂ ਤੁਸੀਂ ਪਾਣੀ।
ਜੀ ਭਾਜੀ।
ਜੈ ਗੁਰੂਆਂ ਦੀ, ਜੈ ਪੀਰਾਂ ਦੀ। ਜਿੱਦਾਂ ਸਾਡੇ ਗੁਰੂ ਮਹਾਰਾਜ ਨੇ ਦੱਸਿਆ ਹੈ ਕਿ ਆਪਾਂ ਪੌਦੇ ਲਗਾਉਣ ਦਾ 1 ਲੱਖ ਪੌਦਾ ਟੋਟਲ ਲਗਾਉਣਾ ਹੈਗਾ। ਆਪਣੀ ਬਾਕੀ ਸਾਰਾ ਤੁਹਾਨੂੰ ਦੱਸ ਦਿੱਤਾ ਮਹਾਰਾਜ ਨੇ, ਤੇ ਆਪਣੀ ਆਹੀ ਗੁਜ਼ਾਰਿਸ਼ ਹੈਗੀ ਕਿ ਜਿੱਦਾਂ ਆਪਾਂ ਵਿਆਹ ਸ਼ਾਦੀ ਕੋਈ ਵੀ ਫੰਕਸ਼ਨ ਹੁੰਦਾ ਹੈ, ਆਪਾਂ ਕੋਈ ਮਿਠਾਈ ਲੈ ਕੇ ਜਾਂਦੇ ਹਾਂ, ਕੋਈ ਗਿਫਟ ਲੈ ਕੇ ਜਾਂਦੇ ਹਾਂ, ਤੇ ਆਪਾਂ ਇੱਕ ਨਵੀਂ ਸਕੀਮ ਸਟਾਰਟ ਕਰ ਸਕਦੇ ਹਾਂ। ਆਪਾਂ ਉਹਦੇ ਲਈ ਪੌਦੇ ਲੈ ਕੇ ਜਾਈਏ, ਇੱਕ ਪੌਦਾ ਲੈ ਜਾਈਏ, ਦੋ ਪੌਦੇ ਲੈ ਜਾਈਏ, ਤਿੰਨ ਪੌਦੇ ਲੈ ਜਾਈਏ, ਜਿੰਨੀ ਸਾਡੀ ਸਮਰੱਥਾ ਹੈਗੀ ਹੈ। ਤੇ ਇਹੀ ਗੁਜ਼ਾਰਿਸ਼ ਹੈਗੀ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਸਾਡਾ ਜਿਹੜੇ ਵੀ ਚੈਨਲ ਦੇਖ ਰਹੇ ਹੈਗੇ, ਵੱਧ ਤੋਂ ਵੱਧ ਸਾਡੀ ਸਪੋਰਟ ਕਰਨ, ਸਾਨੂੰ ਜਗ੍ਹਾ ਦੱਸਣ ਜਿੱਥੇ ਬੂਟੇ ਆਪਾਂ ਲਗਾ ਸਕਦੇ ਹਾਂ। ਜੈ ਪੀਰਾਂ ਦੀ, ਜੈ ਮਸਤਾਂ ਦੀ।
ਨਾਲ ਨਹੀਂ ਉੱਥੇ।
ਜੋ ਸਾਡੀ ਸੁਸਾਇਟੀ ਜਨ ਕਲਿਆਣ ਵੱਲੋਂ ਅੱਜ ਪੌਦਾ ਰੋਪਣ ਦਾ ਉਪਰਾਲਾ ਕੀਤਾ ਗਿਆ ਹੈ, ਜਿੱਥੇ ਸਾਡੀ ਜੋ ਸੁਸਾਇਟੀ ਹੈ, ਜਿੱਥੇ ਸਾਡੇ ਬਾਬਾ ਜੀ ਦਾ ਆਸ਼ੀਰਵਾਦ ਬਣਿਆ ਹੋਇਆ ਹੈ ਔਰ ਅਸੀਂ 1 ਲੱਖ ਬੂਟਾ ਲਗਾਉਣ ਦਾ ਅਸੀਂ ਜੋ ਟੀਚਾ ਉਹ ਰੱਖਿਆ ਹੋਇਆ ਹੈ। ਔਰ ਇੱਕ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਾਂਗਾ, ਜਿੱਦਾਂ ਕਿ ਹਰ ਇੱਕ ਇਨਸਾਨ ਨੂੰ, ਜਿੱਦਾਂ ਕਿ ਤੁਸੀਂ ਜਾਣਦੇ ਹੋ, ਅੱਜ ਕੱਲ੍ਹ ਪੋਲੂਸ਼ਨ ਬਹੁਤ ਜ਼ਿਆਦਾ ਵੱਧ ਗਿਆ ਹੈ ਔਰ ਬਾੜ੍ਹ ਆ ਰਹੀ, ਜਗ੍ਹਾ ਜਗ੍ਹਾ ਬਾੜ੍ਹ ਵੀ ਆ ਰਹੀ ਹੈ, ਤੇ ਸਾਨੂੰ ਪੌਦੇ ਲਗਾਉਣਾ ਬਹੁਤ ਜ਼ਰੂਰੀ ਹੈ। ਔਰ ਮੇਰੀ ਬੇਨਤੀ ਮੈਂ ਕਰਾਂਗਾ ਕਿ ਕਈ ਵਾਰੀ ਤੁਸੀਂ ਦੇਖਿਆ ਹੋਣਾ, ਕਈਆਂ ਦੇ ਘਰ 'ਚ ਕੋਈ ਜੀਅ ਚਲੇ ਜਾਂਦਾ, ਉਹਦੀ ਕਿਰਿਆ ਹੁੰਦੀ ਹੈ। ਮੈਂ ਤਾਂ ਕਹਿੰਦਾ ਕਿ ਹਰ ਇੱਕ ਸ਼ਖਸ ਨੂੰ, ਚਾਹੇ ਉਹ ਆਪਣੇ ਮਾਂ-ਬਾਪ ਦੇ ਨਾਂ 'ਤੇ, ਆਪਣੇ ਕਿਸੇ ਸੱਜਣ ਬੇਲੀ ਦੇ ਨਾਂ 'ਤੇ ਇੱਕ ਬੂਟਾ ਜ਼ਰੂਰ ਲਗਾਵੇ। ਜਦ ਕਿਰਿਆ ਦੇ ਟਾਈਮ ਵੀ ਤੁਸੀਂ ਦੇਖਿਆ ਹੋਣਾ, ਫੋਟੋ ਲੱਗੀ ਹੁੰਦੀ ਆ, ਅਸੀਂ ਉਹ 'ਤੇ ਫੁੱਲ ਚੜ੍ਹਾਉਂਦੇ ਹਾਂ, ਉਹ ਵੀ ਇੱਕ ਬੂਟੇ ਤੋਂ ਆਉਂਦੇ ਆ। ਉੱਥੇ ਇੱਕ ਬੂਟਾ ਰੱਖਿਆ ਜਾਏ, ਕਮ ਸੇ ਕਮ ਅਸੀਂ ਉਹਨਾਂ ਦੀ ਯਾਦਗਾਰ ਦੇ ਵਿੱਚ ਅਸੀਂ ਉਹ ਬੂਟਾ ਲਗਾਈਏ ਅਤੇ ਉਹ ਜਿਹੜਾ ਸਾਡਾ ਸੱਜਣ ਬੇਲੀ ਜੋ ਇਸ ਦੁਨੀਆ ਤੋਂ ਵੀ ਜਾ ਚੁੱਕਿਆ ਹੈ ਜਾਂ ਜੋ ਹੈਗਾ, ਅਤੇ ਉਹਦੀ ਯਾਦ ਹਮੇਸ਼ਾ ਬਰਕਰਾਰ ਬਣੀ ਰਹੇ। ਔਰ ਮੈਂ ਬੇਨਤੀ ਕਰਾਂਗਾ ਹਰ ਇੱਕ ਇਨਸਾਨ ਨੂੰ, ਹਰ ਇੱਕ ਸੰਸਥਾ ਨੂੰ ਕਿ ਜਿੰਨੇ ਹੋ ਸਕਣ ਹਰ ਜਗ੍ਹਾ 'ਤੇ ਬੂਟੇ ਜ਼ਰੂਰ ਲਗਾਓ। ਇਹ ਸਾਡੀ ਆਉਣ ਵਾਲੀ ਪੀੜ੍ਹੀ ਲਈ ਬਹੁਤ ਜ਼ਰੂਰੀ ਹੈ। ਬਹੁਤ ਬਹੁਤ ਧੰਨਵਾਦ ਜੀ।
ਬੂਟੇ ਲਵਾਏ ਸੀ, ਉਹਨਾਂ ਬਾਰੇ ਵੀ ਦੱਸੋ।
ਜੈ ਗੁਰੂਦੇਵ, ਧੰਨ ਧੰਨ ਗੁਰੂਦੇਵ। ਅੱਜ 21 ਤਰੀਕ, 21 ਜੁਲਾਈ, ਅਸੀਂ ਆਪਣਾ ਜਨ ਕਲਿਆਣ NGO ਵੱਲੋਂ ਬੂਟੇ ਲਗਾਉਣ ਦਾ ਉਪਰਾਲਾ ਸ਼ੁਰੂ ਕੀਤਾ ਹੈ। ਇੱਕ ਸਾਲ ਦੇ ਵਿੱਚ ਜੋ ਅਸੀਂ ਟਾਰਗੇਟ ਰੱਖਿਆ ਹੈ, 1 ਲੱਖ ਬੂਟਾ ਆਪਣੇ ਕੋਲੋਂ ਲਾਵਾਂਗੇ NGO ਵੱਲੋਂ। ਤੇ ਬਾਕੀ ਸਾਡੀ ਸਰਕਾਰਾਂ ਨੂੰ ਵੀ ਬੇਨਤੀ ਹੈ, ਉਹ ਸਾਡਾ ਸਾਥ ਦੇਣ।
ਤੇ ਸਾਈਂ, ਜਿਹੜੀ ਅੱਜ ਸ਼ੁਰੂਆਤ ਕੀਤੀ, ਉਹ ਕਿਹੜੀ ਜਗ੍ਹਾ ਤੋਂ ਕੀਤੀ ਆਪਾਂ?
ਅਸੀਂ ਬਸਤੀ ਬਾਵਾ ਖੇਲ, ਆਪਣੇ ਦਰਬਾਰ ਦੇ ਸਾਹਮਣੇ ਮੇਨ ਰੋਡ ਤੇ, ਹਾਈਵੇ ਤੇ, ਉੱਥੋਂ ਸ਼ੁਰੂਆਤ ਕੀਤੀ ਡਿਵਾਈਡਰਾਂ ਤੋਂ।
ਤੇ ਕਿੰਨੇ ਕੁ ਬੂਟੇ ਲਗਵਾਏ ਗਏ ਹਲੇ ਸਾਈਂ ਜੀ?
ਅੱਜ ਦੇ ਦਿਨ 'ਚ ਜਿੰਨੇ ਸਮਰੱਥ ਸੀਗੇ, ਅਸੀਂ ਸ਼ੁਰੂਆਤ ਵਿੱਚ ਅਸੀਂ 20 ਬੂਟੇ ਲਾਏ ਆ ਤੇ ਹਰ ਸੰਡੇ ਦੇ ਸੰਡੇ ਅਸੀਂ 200 300 ਬੂਟਾ ਲਾਇਆ ਕਰਾਂਗੇ।
ਤੇ ਸਾਈਂ ਜੀ, ਕਿਹੜੀ ਕਿਹੜੀ ਜਗ੍ਹਾ ਲਗਵਾਏ ਜਾਣਗੇ ਬੂਟੇ?
ਇਹ ਜੀ ਪੂਰੇ ਜਲੰਧਰ ਸ਼ਹਿਰ ਵਿੱਚ ਜਿੱਥੋਂ ਤੱਕ ਨਹਿਰ ਦਾ ਏਰੀਆ ਹੈਗਾ, ਪੂਰੀ ਨਹਿਰ ਕਵਰ ਕਰਾਂਗੇ ਉਸ ਹਿਸਾਬ ਨਾਲ।